ਓ ਮੇਰਾ ਕਿਤੇ ਪੁੱਤ ਫੂਲ ਮਾਰਦਾ, ਓ ਮੇਰਾ ਪੁੱਤ ਕਿਤੇ ਸੋਹਣਾ ਸੀਗਾ।
ਜਲੰਧਰ ਦੇ ਨੰਦਨਪੁਰ ਨੇੜੇ ਰਾਤ ਕਰੀਬ 1 ਵਜੇ ਧਾਰਮਿਕ ਪ੍ਰੋਗਰਾਮ ਦੌਰਾਨ ਕੁਝ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ। ਪ੍ਰੋਗਰਾਮ 'ਚ ਹਮਲੇ ਦੌਰਾਨ ਕਈ ਲੋਕ ਵੀ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਮ੍ਰਿਤਕ ਦੀ ਪਛਾਣ ਗੁਰਪ੍ਰੀਤ ਸਿੰਘ ਉਰਫ ਗੋਪੀ ਵਜੋਂ ਹੋਈ ਹੈ, ਜੋ ਨੰਦਨਪੁਰ ਦੇ ਅਸ਼ੋਕ ਨਗਰ ਦੀ ਲੇਨ ਨੰਬਰ 3 ਵਿੱਚ ਕਿਰਾਏ ਤੇ ਰਹਿ ਰਿਹਾ ਸੀ। ਜਾਣਕਾਰੀ ਦੇ ਅਨੁਸਾਰ ਇਹ ਘਟਨਾ ਇੱਕ ਧਾਰਮਿਕ ਪ੍ਰੋਗਰਾਮ ਦੌਰਾਨ ਹੋਏ ਝਗੜੇ ਦੇ ਨਾਲ ਸ਼ੁਰੂ ਹੋਈ ਸੀ। ਗੋਪੀ ਨੇ ਕੁਝ ਨੌਜਵਾਨਾਂ ਨੂੰ ਹਥਿਆਰਾਂ ਦੇ ਨਾਲ ਆਪਣੇ ਘਰ ਆਉਣ ਤੋਂ ਮਨ੍ਹਾ ਕੀਤਾ ਸੀ, ਜਿਸ ਕਾਰਨ ਉਹ ਗੁੱਸੇ ਦੇ ਵਿੱਚ ਆ ਗਏ। ਇਸ ਤੋਂ ਬਾਅਦ ਦੋ ਗੱਡੀਆਂ ਵਿੱਚ ਸਵਾਰ ਮੁਲਜ਼ਮਾਂ ਨੇ ਗੋਪੀ ਦੇ ਘਰ ਤੇ ਹਮਲਾ ਕਰ ਦਿੱਤਾ। ਮੁਲਜ਼ਮਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦੇ ਸਿਰ ਤੇ ਹਮਲਾ ਕੀਤਾ ਅਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ। ਇਸ ਹਮਲੇ ਦੇ ਵਿੱਚ ਦੋ ਮਹਿਲਾਵਾਂ ਅਤੇ ਇੱਕ ਵਿਅਕਤੀ ਵੀ ਜ਼ਖਮੀ ਹੋਏ ਨੇ। ਪ੍ਰਾਪਤ ਜਾਣਕਾਰੀ ਅਨੁਸਾਰ ਹਮਲੇ ਦੇ ਵਿੱਚ ਗੋਪੀ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ, ਜਦ ਕਿ ਗੋਲੀਆਂ ਦੇ ਛਰਲੇ ਲੱਗਣ ਕਾਰਨ ਕੁਝ ਹੋਰ ਲੋਕ ਵੀ ਜ਼ਖਮੀ ਹੋ ਗਏ। ਘਟਨਾ ਤੋਂ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ 1 ਦੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਜਾਂਚ ਸ਼ੁਰੂ ਕਰ ਦਿੱਤੀ।
ਭਾਜੀ, ਉਹ ਤਾਂ ਮੇਲਾ ਦੇਖਣ ਗਿਆ ਸੀ। ਮੇਲਾ ਦੇਖ ਕੇ ਮੁੰਡੇ ਚੱਲ ਗਏ, ਹੱਥ ਜੋੜੇ ਵੀ ਮਾਸੀ ਦੇ ਮੁੰਡੇ ਸੀ ਦੋ।
ਕਿਹੜੀ ਜਗ੍ਹਾ ਗਏ ਸੀ ਮੇਲਾ ਦੇਖਣ?
ਨਾਗਰੇ।
ਕਿਹਨਾਂ ਦੇ ਘਰੇ?
ਮੈਨੂੰ ਨਾਂ ਦਾ ਨਹੀਂ ਪਤਾ, ਯਾਰ ਦੋਸਤ ਦੇ ਘਰ ਮੇਲਾ ਸੀ।
ਪਤਾ ਇੱਕ ਚੀਜ਼ ਦੱਸਿਓ ਵੀ ਪਹਿਲਾਂ ਵੀ ਕਦੀ ਇਹਨਾਂ ਦੀ ਆਪਸ ਚ ਲੜਾਈ ਹੋਈ ਹੈ?
ਨਹੀਂ, ਪਹਿਲੋਂ ਨਹੀਂ ਹੋਈ, ਐਵੇਂ ਕਦੋਂ ਕਵਾਂ।
ਤੇ ਇਹੋ ਜਿਹੀ ਕੀ ਗੱਲ ਹੋਈ ਕਿ ਰਾਤੀ ਇਹਦਾ ਯਾਨੀ ਕਿ
ਪਤਾ ਨਹੀਂ ਮੇਰੇ ਵੀਰੇ ਨੂੰ ਨਹੀਂ ਮੈਨੂੰ ਪਤਾ, ਉਹਨਾਂ ਚ ਚੰਗਾ ਭਲਾ ਮੈਂ ਘੱਲਿਆ ਆ।
ਕਿੰਨੇ ਵਜੇ ਦੇ ਟਾਈਮ ਸੀ ਉਹ ਨਿਕਲ ਕੇ ਗਏ ਜਦੋਂ ਘਰੋਂ?
ਇਹ ਤਾਂ ਆਹ ਟਾਈਮ ਤੇ ਗਿਆ ਆ, ਕੱਲ੍ਹ ਸਵੇਰ ਦਾ ਗਿਆ ਤਾਂ।
ਕੀ ਬੇਟੇ ਦਾ ਤੁਹਾਡਾ ਕੀ ਨਾਮ ਹੈ?
ਹੈ ਗੁਰਪ੍ਰੀਤ।
ਗੁਰਪ੍ਰੀਤ ਕੀ ਕੰਮ ਕੀ ਕਰਦਾ ਸੀ?
ਉਹ ਕੰਮ ਕਰਦਾ ਹੁੰਦਾ ਸੀ ਨਹੀਂ, ਰੰਗ ਰਾਂ ਚ ਕੱਪੜੇ ਸੀ ਸਵਾਉਂਦਾ ਹੁੰਦਾ, ਜਿਹੜੇ ਸਕੂਲ ਗੁਰਦੁਆਰਾ ਲੱਗਾ ਟੈਕਸ ਹੁੰਦਾ ਹੁੰਦਾ ਸੀ।
ਹੁਣ ਉਹਦੀ ਡੈਥ ਹੋ ਗਈ ਹੈ?
ਹਾਂਜੀ।
ਕਾਰਨ ਪਤਾ ਲੱਗਾ ਕਿੱਦਾਂ ਡੈਥ ਹੋਈ ਹੈ? ਗੋਲੀ ਲੱਗੀ ਹੈ ਜਾਂ ਤੇਜ਼ ਹਥਿਆਰ?
ਦਾਤ ਇਹ ਤਾਂ ਮਾਰੇ।
ਦਾਤਰ ਮਾਰਿਆ?
ਦਾਤ ਮਾਰੇ ਆ, ਇੱਥੇ ਧੌਣ ਵੱਢੀ ਆ, ਗੋਲੀਆਂ ਕੁੜੀਆਂ ਪਈਆਂ ਤਿੰਨ ਅੰਦਰ ਅੰਦਰ ਅੰਦਰ, ਗੋਲੀਆਂ ਨਾਲ ਗੋਲੀਆਂ ਵੱਜੀਆਂ ਹੋਈਆਂ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ?
ਸਾਨੂੰ 1:30 ਵਜੇ ਪਤਾ ਲੱਗਾ।
2:30 ਵਜੇ ਸਾਨੂੰ।
2:30 ਵਜੇ ਪਤਾ ਲੱਗ ਗਿਆ ਸੀ
2:30 ਵਜੇ।
Late night.
ਹਾਂ।
ਤੇ ਮੈਰਿਡ ਸੀ ਗੋਪੀ ਜਾਂ
ਨਹੀਂ, ਵਿਆਹਿਆ ਨੀਗਾ।
ਕੁਆਰਾ ਹੀ ਹੈ?
ਕੁਆਰਾ ਹੀ ਹੈ।
ਨਹੀਂ, ਪਹਿਲਾਂ ਕਦੀ ਗੱਲਬਾਤ ਹੋਈ ਹੈ ਜਿਹੜੀ?
ਨਹੀਂ, ਪਹਿਲੋਂ ਨਹੀਂ, ਐਵੇਂ ਕਦੇ ਪਹਿਲੋਂ ਨਹੀਂ ਹੈ, ਨਹੀਂ।
ਰਾਤੀ ਪਤਾ ਲੱਗਿਆ?
ਦੱਸਿਆ ਕੋਈ ਗੱਲਬਾਤ?
ਨਹੀਂ ਨਹੀਂ, ਉਹਨੇ ਨਹੀਂ ਨਹੀਂ ਨਹੀਂ, ਹੁਣ ਮੇਲਾ ਦੇਖਣ ਗਏ ਸੀ ਭਰਾਵਾ, ਖੁਸ਼ੀ ਨਾਲ ਘੱਲਿਆ, ਯਾਰ ਦੋਸਤ ਦਾ ਮੇਲਾ ਸੀ।
ਜਿੱਥੇ ਗਏ ਸੀ ਉਹਨਾਂ ਕੋਲੋਂ ਕੁਝ ਪਤਾ? ਉਸੇ ਮੁੰਡਿਆਂ ਨਾਲ ਹੀ ਗਿਆ ਸੀ?
ਸੱਦੇ ਨਹੀਂ ਨਹੀਂ, ਉਹ ਵੱਖਰਾ ਗਿਆ ਆ।
ਉਹ ਮੁੰਡੇ ਕੌਣ ਹੈਗੇ?
ਉਹ ਲਾਮਲੇ ਹੀ ਆ, ਕਲੋਨੀ ਵਾਲੇ, ਆਨੰਦਪੁਰ ਕਲੋਨੀ।
ਹਾਂਜੀ।
ਜਿਨ੍ਹਾਂ ਨਾਲ ਝਗੜਾ ਹੋਇਆ?
ਹਾਂਜੀ।
ਪਤਾ ਲੱਗਾ ਕਿ ਝਗੜਾ ਕਿਸ ਗੱਲ ਤੋਂ ਹੋਇਆ, ਕੀ ਗੱਲ ਹੋਈ?
ਨਹੀਂ ਨਹੀਂ ਭਰਾਵਾ, ਉਹਨੇ ਮੇਰੇ ਮੁੰਡੇ ਗੋਪੀ ਨੇ ਕਹਿਤਾ ਵੀ ਜਾਓ ਭਰਾਵਾ ਕੰਮ ਤੇ, ਕਿਸੇ ਦੇ ਕੰਮ ਤੇ ਆ ਨਾ, ਇਹਦਾ ਕੰਮ ਨਹੀਂ ਖਰਾਬ ਕਰਨਾ ਚਾਹੀਦਾ, ਰੰਗ ਨੇ ਭੰਗ ਨਹੀਂ ਪਾਈਦਾ। ਹੱਥ ਜੋੜ ਕੇ ਕਰ ਦਿੱਤਾ। ਉਹ ਗੋਲੀਆਂ ਪਿਸਤੌਲ ਸੀ, ਦਾਤ ਲੈ ਬਾਅਦ ਚ ਹੱਥ ਕਰ।
ਪਿਸਤੌਲ ਸੀ ਉਹਦੇ? ਪਿਸਤੌਲ ਨਹੀਂ ਲਿਆਈਦਾ ਹੁੰਦਾ।
ਇੰਨੀ ਗੱਲ ਕਹੀ ਉਹਨਾਂ ਨੇ।
ਉਹ ਚਲ ਗਏ, ਬਾਅਦ ਚ ਘਰੋਂ ਕਿਰਪਾਨਾਂ ਲੈ ਕੇ ਆ ਗਏ।
ਤੁਹਾਡਾ ਕੀ ਨਾਮ ਹੈ?
ਮਨਜੀਤ।
ਮਨਜੀਤ ਕੌਰ।
ਆਪਣਾ?
ਮੇਰਾ ਨਾਂ ਹੈਗਾ ਸੁਲਿੰਦਰ ਕੌਰ।
ਮਾਤਾ, ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਅਸੀਂ ਰਹਿੰਦੇ ਆ ਨਾਗਰੇ ਫਾਟਕ ਲਾਗੇ।
ਹਾਂਜੀ।
ਤੇ ਉੱਥੇ ਮੈਂ ਹੀ ਕਰਾਉਂਦੇ ਪੀਰਾਂ ਦਾ ਮੇਲਾ, ਜਿੱਦਾਂ ਗੁੱਗਾ ਯਾਰ ਪੀਰ ਦਾ।
ਅੱਛਾ ਜੀ।
ਅਸੀਂ ਮੈਂ ਚੌਂਕ ਲਵਾਈ ਦੀ ਆ, ਆਪਣੀ ਜੋੜੀ ਖੜੀ ਕਰਾਈ ਦੀ ਆ। ਸਾਡੇ ਮੇਲਾ ਸੀ ਤੇ ਇੱਥੇ
ਕੀ ਗੱਲਬਾਤ ਹੋਈ ਹੈ?
ਕੀ ਗੱਲਬਾਤ ਕੀ ਹੋਈ ਹੈ ਬਾਹਰ?
ਗੱਲਬਾਤ ਇਦਾਂ ਹੋਈ ਆ ਕਿ ਅਸੀਂ ਤਾਂ ਆਪਣੀ ਮਹਿਫਲ ਦੇ ਵਿੱਚ ਰਚੇ ਹੋਏ ਸੀ, ਸਾਨੂੰ ਕਿਸੇ ਦਾ ਕੋਈ ਨਹੀਂ ਪਤਾ। ਤੇ ਉਸ ਤੋਂ ਬਾਅਦ ਜਿੱਦਾਂ ਮੁੰਡੇ ਪਿੱਛੇ ਆਪਸ ਵਿੱਚ ਹੀ ਝਗੜੇ ਆ, ਝਗੜ ਕੇ ਤੇ ਉਦੋਂ ਉਹਨਾਂ ਨੂੰ ਹਟਾਤਾ ਆ, ਉਹ ਅਲੱਗ-ਅਲੱਗ ਹੋ ਗਏ ਆ। ਉਹ ਉੱਧਰ ਚਲ ਗਏ ਆਪਣੇ ਘਰ ਨੂੰ, ਉਹ ਉੱਧਰ ਆਪਣੇ ਘਰ ਨੂੰ ਚਲ ਗਏ। ਉਸ ਤੋਂ ਬਾਅਦ ਅਸੀਂ ਮੇਲਾ ਸਮਾਪਤ ਕਰਕੇ ਰਿਸ਼ਤੇਦਾਰ ਸਾਰੇ ਸਾਡੇ ਆਪਣੇ ਘਰ ਆ ਗਏ। ਅਸੀਂ ਕੁੰਡੇ ਕੰਡੇ ਲਾ ਕੇ ਪੈ ਗਏ ਸੀ। ਉੱਧਰੋਂ ਦੋ ਮੁੰਡੇ ਆਏ ਤੇ ਉਹਨਾਂ ਦੇ ਵਿੱਚ ਗੋਪੀ ਸੀ, ਤੇ ਜਿੱਦਾਂ ਗੋਪੀ ਨੂੰ ਉਹਨਾਂ ਨੇ ਫੜ ਲਿਆ, ਉਹ ਕਿਤੇ ਪਹਿਲੋਂ ਹੀ ਬਾਹਰ ਖੜੇ ਸੀ।
ਗੋਪੀ ਕਿੱਥੇ ਦਾ ਰਹਿਣ ਵਾਲਾ ਮਾਤਾ ਜੀ?
ਗੋਪੀ ਵੀ ਇੰਨਾ ਮੈਨੂੰ ਪਤਾ ਨਹੀਂ ਕਿੱਥੇ ਦਾ ਪੱਕਾ ਰਹਿਣ ਵਾਲਾ ਹੈ, ਤੇ ਉਹਨੂੰ ਫੜ ਲਿਆ। ਤੇ ਉਸ ਤੋਂ ਬਾਅਦ ਇੱਕ ਮੁੰਡਾ ਉਹਦੇ ਨਾਲ ਸੀ, ਉਹ ਨੱਠ ਕੇ ਸਾਡਾ ਗੇਟ ਭੰਨਣ ਲੱਗ ਪਿਆ। ਉਹਨੇ ਦਬਦਾ ਮੇਰੇ ਨਿਆਣਿਆਂ ਨੇ ਗੇਟ ਖੋਲ ਕੇ ਉਹਨੂੰ ਬਚਾ ਲਿਆ ਸੀ। ਜਦੋਂ ਉਹ ਸਾਡੇ ਅੰਦਰ ਆ, ਉਹਨੇ ਦੱਸਿਆ ਵੀ ਬਾਹਰ ਗੋਪੀ ਨੂੰ ਮਾਰਨ ਡਏ ਆ, ਵੀ ਮੈਨੂੰ ਦਬਦਾ ਬਾੜੋ ਅੰਦਰ। ਅਸੀਂ ਉਹਨੂੰ ਘਰ ਬਾੜ ਲਿਆ ਆਪਣੇ।
ਕਿਹਨੂੰ ਵਾੜਿਆ? ਕੌਣ ਸੀਗਾ ਲੜਕਾ?
ਮੁੰਡਾ ਰਾਹੁਲ। ਤੇ ਉਹਨੂੰ ਅਸੀਂ ਘਰ ਆਪਣੇ ਬਾੜ ਲਿਆ, ਉਹਨੂੰ ਬਚਾਤਾ। ਤੇ ਦੂਜਾ ਮੁੰਡਾ ਦੇ ਅਸੀਂ ਦੇਖ ਕੇ ਨਿਕਲ ਕੇ ਦੇਖਿਆ। ਉਸ ਤੋਂ ਬਾਅਦ ਉਹ ਜਦੋਂ ਸਾਡੇ ਘਰ ਮੁੰਡਾ ਆਇਆ, ਉਹ ਸਾਡੇ ਘਰ ਹੀ ਹਮਲਾ ਲੱਗ ਪਏ ਕਰਨਾ ਵੀ ਇਹ ਮੁੰਡਾ ਇਹਨਾਂ ਦੇ ਬੜਿਆ ਆ, ਤੇ ਉਦੋਂ ਹਮਲਾ ਕਰਨ ਲੱਗ ਪਏ।
ਕੌਣ ਜਿਹੜੇ ਮੁੰਡੇ?
ਜਿਹੜੇ ਬਾਹਰਲੇ ਮੁੰਡੇ ਸੀ।
ਤੇ ਕਿਤੇ ਸੱਟ ਵਗੈਰਾ ਲੱਗੀਆਂ, ਗੋਲੀ ਗੋਲੀ ਵੀ ਚੱਲੀ ਹੈ?
ਲੱਗੀਆਂ, ਉਹ ਜਿਹੜੀ ਗੋਲੀ ਉਹਨਾਂ ਨੇ ਤਾਂ ਨੂੰ ਚਲਾਈ, ਇੱਕ ਸਾਡੇ ਕੋਠੇ ਵੱਲ ਨੂੰ ਦੋ ਆਈਆਂ ਤੇ ਉਹ ਕੁੜੀਆਂ ਦੇ, ਮੇਰੀਆਂ ਭਾਂਜੀਆਂ ਸੀ, ਉਹਨਾਂ ਦੇ ਸ਼ਰਲੇ ਲੱਗੇ ਆ ਲੱਤਾਂ 'ਚ, ਇੱਕ ਭਤੀਜੇ ਦੇ ਲੱਗਾ।
ਉੱਦਾਂ ਕਿਸੇ ਦੇ ਹੋਰ ਵੀ ਲੱਗੀ ਹੈ?
ਨਹੀਂ, ਉੱਦਾਂ ਕੋਈ ਨਹੀਂ ਲੱਗੀ। ਉੱਦਾਂ ਕੋਈ ਨਹੀਂ ਹੈਗਾ ਸਾਡਾ, ਸਾਡੀ ਫੈਮਿਲੀ ਸਾਰੀ ਸਹੀ ਆ ਉੱਦਾਂ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ? ਕਾਰਨ ਕੀ ਹੈ ਗੋਲੀ ਚਲਾਉਣ ਦਾ, ਕੁਝ ਪਤਾ ਲੱਗਾ ਤੁਹਾਡੇ ਘਰ ਪ੍ਰੋਗਰਾਮ ਵੀ ਸੀਗਾ?
ਨਹੀਂ, ਸਾਨੂੰ ਇਸ ਬਾਰੇ ਕੁਝ ਨਹੀਂ ਪਤਾ। ਅਸੀਂ ਆਪਣੀ ਰਸਮ ਕਰਨ ਦੇ ਸੀ, ਪੀਰਾਂ ਦਾ ਮੇਲਾ। ਸਾਨੂੰ ਕੁਝ ਨਹੀਂ ਪਤਾ ਇਹਨਾਂ ਦੀਆਂ ਕੀ ਗੱਲਾਂ ਕੀ ਨਹੀਂ ਗੱਲਾਂ।
ਕੀ ਨਾਮ ਹੈ
ਸਾਨੂੰ ਇਹ ਨਹੀਂ ਪਤਾ ਵੀ ਉਹ ਕਿਹੜੇ ਮੁੰਡੇ ਸੀ, ਕਿਹੜੇ ਨਹੀਂ ਸੀ।
ਜਿਨ੍ਹਾਂ ਦੇ ਗੋਲੀਆਂ ਲੱਗੀਆਂ, ਕੀ ਨਾਮ ਉਹਨਾਂ ਦਾ? ਛਰਰੇ ਲੱਗੇ?
ਉਹਦੇ ਗੋਪੀ।
ਨਹੀਂ, ਜਿਨ੍ਹਾਂ ਦੇ ਸ਼ਰਰੇ ਲੱਗੇ ਤੁਸੀਂ ਕਹਿ ਰਹੇ ਹੋ।
ਉਹਨਾਂ ਲੱਗੇ ਬੇਟੀਆਂ ਮੇਰੀਆਂ ਭਾਂਜੀਆਂ ਆ, ਇੱਕ ਦਾ ਨਾਂ ਰੇਖਾ ਤੇ ਇੱਕ ਦਾ ਨਾਂ ਬੰਦਨਾ।
ਤੇ ਚਲਾਈ ਕਿੰਨੇ ਗੋਲੀ?
ਤੇ ਇੱਕ ਦਾ ਨਾਂ ਮੋਨੂ। ਗੋਲੀ ਦਾ ਸਾਨੂੰ ਨਹੀਂ ਪਤਾ ਸੀ, ਇਹ ਬਾਹਰ ਹੀ ਨਹੀਂ ਨਿਕਲੇ ਡਰਦੇ। ਉਹ ਤਾਂ ਕੁੜੀਆਂ ਚਲ ਗਈਆਂ ਕੋਠੇ ਤੇ, ਉਹਨਾਂ ਦਾ ਮਾਮਾ ਗਿਆ, ਉਹਨੂੰ ਬਚਾਉਣ ਵਾਸਤੇ ਨੱਠ ਗਈਆਂ ਦਬਦਬਾ।
ਕਿੰਨੇ ਵਜੇ ਦੀ ਘਟਨਾ ਹੈਗੀ ਹੈ?
ਇਹ ਹੈਗੀ ਆ ਕੋਈ 12:45 ਵਜੇ ਦੀ।
ਅੱਛਾ ਜੀ।
ਹਾਂਜੀ, ਬਸ ਆਹੀ ਗੱਲ ਆ, ਹੋਰ ਕੋਈ ਨਹੀਂ ਹੈਗੀ।
ਠੀਕ ਹੈ ਜੀ।
ਠੀਕ।
ਹਾਂਜੀ, ਸਾਨੂੰ ਰਾਤੀ ਇਤਲਾਹ ਮਿਲੀ ਸੀਗੀ ਕਿ ਨਾਗਰਾ ਪਿੰਡ ਦੇ ਵਿੱਚ ਇੱਕ ਗੋਲੀ ਚੱਲੀ ਹੈ ਤੇ ਉਹਦੇ ਵਿੱਚ ਤਿੰਨ ਲੋਕੀ ਜਿਹੜੇ ਹੈਗੇ ਉਹ ਇੰਜਰ ਹੋਏ ਨੇ ਤੇ ਉਹਦੇ ਕਰਕੇ ਆਪਾਂ FIR register ਕਰ ਰਹੇ ਹਾਂ ਤੇ ਜਿਹੜੇ ਵੀ ਦੋਸ਼ੀ ਹੈਗੇ ਉਹਨਾਂ ਨੂੰ ਆਪਾਂ ਨਾਮਜ਼ਦ ਕਰਕੇ ਉਹਨਾਂ ਤੇ ਐਕਸ਼ਨ ਲਵਾਂਗੇ।
ਕਾਰਨ ਕੀ ਰਿਹਾ ਮੈਮ ਗੋਲੀ ਚੱਲਣ ਦਾ?
ਜੀ, ਫਿਲਹਾਲ ਜਿਹੜਾ ਲੱਗ ਰਿਹਾ ਹੈ ਆਪਸੀ ਕੋਈ ਰੰਜਿਸ਼ ਸੀਗੀ ਤੇ ਕਲੀਅਰ ਹੋਰ ਹੋ ਜਾਊਗਾ ਜਦੋਂ ਬੰਦੇ ਫੜੇ ਜਾਣਗੇ ਜੀ। ਹਾਂਜੀ।
ਕਿੰਨੇ ਜਣਿਆਂ ਦੀ ਡੈਥ ਹੋਈ ਹੈ?
ਇੱਕ ਬੰਦੇ ਦੀ ਦਾਤਰ ਲੱਗ ਕੇ ਸਰ ਤੇ ਉਹਦੀ ਡੈਥ ਹੋਈ ਹੈਗੀ।
ਗੋਪੀ ਨਾਮ ਹੈ ਉਹ ਬੰਦੇ ਦਾ।
ਕੋਈ ਮੈਡਮ, ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀ?
ਫਿਲਹਾਲ ਜੀ ਇਦਾਂ ਹੀ ਲੱਗ ਰਿਹਾ, ਬਟ ਐਗਜ਼ੈਕਟ ਜਿਹੜਾ ਰੀਜ਼ਨ ਹੈਗਾ ਉਹ ਕਲੀਅਰ ਕੀਤਾ ਜਾਊਗਾ।
ਫਾਇਰਿੰਗ ਕਿੰਨੀ ਹੋਈ ਹੈਗੀ ਹੈ? ਫਾਇਰਿੰਗ ਕਰ ਰਹੇ ਨੇ?
ਫਿਲਹਾਲ ਜੀ ਇੱਕ ਖੋਲ ਰਿਕਵਰ ਕੀਤਾ ਹੈ।
ਦੱਸਿਆ ਜਾ ਰਿਹਾ ਉੱਥੇ ਧਾਰਮਿਕ ਪ੍ਰੋਗਰਾਮ ਚੱਲ ਰਿਹਾ ਸੀ, ਉੱਥੇ ਉਹਨਾਂ ਨੇ ਕਿਹਾ ਵੀ ਹੁੱਲੜਬਾਜ਼ੀ ਨਾ ਕਰੋ, ਉਸ ਤੋਂ ਬਾਅਦ ਕਿਹੜਾ ਉਹਨਾਂ ਦੇ ਘਰ ਦੇ ਵਿੱਚ ਵੀ ਹਮਲਾ।
ਨਹੀਂ ਜੀ, ਇਦਾਂ ਫਿਲਹਾਲ ਉਹ ਚੀਜ਼ ਕਨਫਰਮ ਨਹੀਂ ਹੋਈ ਹੈ। ਇਹ ਚੀਜ਼ ਆਪਸ ਦੀ ਹੀ ਇਹਨਾਂ ਦੀ ਕੋਈ ਸ਼ਾਇਦ ਰੰਜਿਸ਼ ਸੀਗੀ, ਬਟ ਉਹ ਕਲੈਰੀਫਾਈ ਕੀਤਾ ਜਾਊਗਾ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜੀ, ਇਹਦੇ ਤੇ FIR register ਕਰਕੇ, FIR register ਕੀਤੀ ਜਾ ਰਹੀ ਹੈ ਡਿਵੀਜ਼ਨ ਨੰਬਰ 1 ਥਾਣੇ ਦੇ ਵਿੱਚ ਤੇ ਉਹਦੇ ਬੰਦੇ ਫੜੇ ਜਾਣਗੇ ਜੀ।
ਮੈਮ, ਇਹ ਸਿਰਫ ਹੋਰ ਜਾਣਿਆਂ ਤੇ ਵੀ ਕਹਿੰਦੇ ਛੜੇ ਵੱਜੇ ਆ, ਗੋਲੀਆਂ ਮਤਲਬ?
ਕੋਈ ਗੋਲੀ ਦੇ ਕੋਈ ਸ਼ਰਰੇ ਵਗੈਰਾ ਕਿਸੇ ਦੇ ਲੱਗੇ?
ਨਹੀਂ, ਫਿਲਹਾਲ ਜੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਹੈਗਾ, ਦੋ ਹੋਰ ਲੋਕੀ ਇੰਜਰਡ ਸੀਗੇ ਛਰਰੇ ਤੋਂ, ਮਾਈਨਰ ਇੰਜਰੀਜ਼ ਹੈਗੀ ਉਹਨਾਂ ਦੇ ਜੀ। ਉਹ ਸਾਰਾ ਚੀਜ਼ ਕਬਜ਼ੇ ਦੇ ਵਿੱਚ ਲਿਆ ਜਾਏਗਾ, ਜੋ ਵੀ ਇਨਵੈਸਟੀਗੇਸ਼ਨ ਦਾ ਪਾਰਟ ਬਣਾਇਆ ਜਾਏਗਾ।